ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਗ ਨਾਲ ਰੋਟੀ ਖਾਓ। ਵਧੀਆ ਵਧੀਆ ਸਾਗ ਬਣਾਇਆ ਹੋਣਾ ਤੇ।
ਆ ਮੇਰੀ ਮਾਂ ਵਾ।
ਆ ਮੇਰਾ ਪੁੱਤ ਵਾ।
ਆ ਮੇਰਾ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਆ ਮੇਰੀ ਨੂੰਹ ਆ।
ਮੈਂ ਵੀ ਨੂੰਹ ਹੈਗੀ ਆ।
ਹਾਂ, ਨਹੀਂ ਨਹੀਂ, ਨੂੰਹ ਆ ਕਿ ਨੂੰਹ ਆ।
ਆ ਮੰਮੀ ਦੇ ਮੂੰਹ ਤੇ ਮੈਂ ਬੁੱਗੀ ਕਰਦੀ।
ਮੇਰੀ ਇਹ ਵੀ ਨੂੰਹ ਆ ਤੇ।
ਆਹੋ, ਤੇ ਆ ਭੂਆ ਜੀ ਆਏ ਨੇ, ਭੂਆ ਜੀ।
ਆ ਗਈ ਭੂਆ।
ਸਾਰਿਆਂ ਨੂੰ।
ਇਹ ਸਾਡੀ ਭੂਆ ਜੀ ਆ।
ਭੂਆ ਦਾ ਚੇਤਾ ਭੁੱਲ ਗਿਆ, ਹੁਣ ਭੂਆ ਨੂੰ ਸੱਦਣਾ।
ਨਹੀਂ ਨਹੀਂ, ਕਿਉਂ ਨਹੀਂ?
ਭੂਆ ਦਾ ਚੇਤਾ ਹੈਗਾ।
ਭੂਆ ਜਿੱਦਾਂ ਕਿੱਦਾਂ ਭੁੱਲ ਜੂਗਾ, ਭੂਆ ਨਾਲ ਬਰਾਬਰ ਤੇ ਚੱਲੂਗੀ ਕਿ।
ਭੂਆ ਨੇ ਤੈਨੂੰ ਆਸ਼ੀਰਵਾਦ ਦਿੱਤੀ ਬਾਹਰ ਜਾਣ।
ਆਹੋ, ਬਾਹਰ ਜਾਣ ਵਾਸਤੇ ਭੂਆ ਜੀ ਨੇ ਕਿਹਾ ਸੀ, ਤਾਂ ਕਰਕੇ ਬਾਹਰ ਦਾ ਪੰਗਾ ਲੈਂਦੇ ਸੀ।
ਪਿਆ ਸਿਆਪਾ ਮੁੜ ਕੇ, ਪਿਆ ਨਾ ਸਿਆਪਾ ਮੁੜ ਕੇ।
ਅਸੀਂ ਨੀ ਪੈਣ ਦਿੱਤਾ, ਅਸੀਂ ਅੰਦਰ ਹੀ ਅੰਦਰ ਨਜਿੱਠ ਲਿਆ ਸਾਰਾ।
ਭੂਆ ਨਨਾਣਾਂ ਦੀ ਚੱਲਣ ਘੱਟ ਹੀ ਦਿੰਦੀਆਂ ਭਰਜਾਈਆਂ।
ਇਹ ਤੇ ਗੱਲ ਸਹੀ ਆ।
ਨਨਾਣਾਂ ਵਿਆਹੀਆਂ ਨਹੀਂ ਤਾਂ ਪਤਾ ਕੱਟ ਦਿੰਦੇ ਘਰ ਦੇ ਵਿੱਚ।
ਆਹੋ।
ਅਸੀਂ ਆਪਣਾ ਘਰ ਸਾਂਭ ਲਿਆ ਐਉਂ ਕਰਕੇ, ਅਸੀਂ ਗੱਲ ਨਹੀਂ ਹੁਣ।
ਭਰਜਾਈਆਂ ਜਦੋਂ ਆ ਜਾਂਦੀਆਂ, ਚਾਰ ਬਾਅਦ ਆ ਜਾਂਦੀਆਂ ਈ। ਇਹ ਨਨਾਣਾਂ ਦਾ ਪੱਤਾ ਕੱਟ ਦਿੰਦੀਆਂ ਈ। ਵੇਖ ਭੂਆ ਜੀ ਕਿੱਡੀ ਭਰਜਾਈ ਤੇਜ਼ ਹੀ ਤੇਰੀ।
ਤੇਜ਼ੀ ਵਾਕੇ ਬਹੁਤ ਜ਼ਿਆਦੀ ਕਿ।
ਹਾਂ, ਸੱਸ ਮੇਰੀ, ਭਰਜਾਈ ਤੇਰੀ।
ਇਹਨੇ
ਆਹੋ।
ਇਹਨੇ
ਪਹਿਲਾਂ ਤਾਂ ਫਿਰ ਪਹਿਲਾਂ ਮੇਰੀ, ਬਾਅਦ ਚ ਤੇਰੀ ਬਣੀ ਆ।
ਆਹੋ।
ਪਹਿਲਾਂ ਪਹਿਲਾਂ ਗੱਲ ਚੱਲਦੀ ਰਹੀ ਹੈ ਤੇ ਬਾਅਦ ਚ ਮੁੜ ਕੇ ਫਿਰ ਉਹਨੇ ਨਜਿੱਠ ਲਿਆ ਘਰੇ ਹੀ ਸਾਰਾ ਕੁਝ ਉਹਨੇ ਨਜਿੱਠ ਲਿਆ।
ਅੱਛਾ ਅੱਛਾ, ਚੱਲ ਤੂੰ ਵੀ ਬਥੇਰੀ ਕਾਰਵਾਈ ਸ਼ੁਰੂ ਕੀਤੀ, ਪਰ ਤੇਰਾ ਚੱਲਿਆ ਹੀ ਨਹੀਂ ਕੁਛ।
ਚੱਲਿਆ ਹੀ ਨਹੀਂ ਕੰਮ ਹੁਣ।
ਹਾਂ।
ਹੁਣ ਕੋਈ ਗੱਲ ਨਹੀਂ, ਹੁਣ ਹੋਰ ਚੱਲਣ ਲੱਗਾ ਉਹ, ਹੁਣ ਹੋਰ
ਕਿਹੜਾ ਚੱਲਣ ਲੱਗਾ ਵਾ?
ਹੁਣ ਭੂਆ ਬਥੇਰਾ ਕੁਝ ਲਾਵਾਂਗੇ।
ਹੁਣ ਵਿੱਚੇ ਵਿੱਚ ਚੱਲੀ ਜਾਂਦਾ।
ਆਹ, ਵਿੱਚੇ ਵਿੱਚ ਰਿੱਝੀ ਜਾਂਦਾ ਵਾ।
ਮੇਰੇ ਤੱਕ ਗੱਲ ਹੀ ਨਹੀਂ ਆਉਂਦੀ।
ਆਹੋ।
ਹੁਣ ਮੈਂ ਵੀ ਆ ਜਾਣਾ ਆਪਣੇ ਆਪ ਹੀ ਫਿਰ।
ਹੁਣ ਅਸੀਂ ਨਾ ਪਤਾ ਕੀ ਕੀਤਾ ਵਾ, ਅਸੀਂ ਹੁਣ ਢੱਕ ਕੇ ਤੇ ਥੱਲੇ ਅੱਗ ਤੇਜ਼ ਕਰਤੀ, ਹੁਣ ਵਿੱਚੇ ਵਿੱਚ ਰਿੱਝੂਗਾ ਸਾਰਾ ਕੁਝ।
ਸਾਗ ਵਾਂਗੂ ਢੱਕ ਕੇ ਤੇ
ਵਿੱਚੇ ਵਿੱਚ ਰਿੱਝੂਗਾ।
ਰਿੱਝੂਗਾ।
ਤੇ ਵਿੱਚੋਂ ਹੀ ਅਸੀਂ ਕੜਛੀ ਚੁੱਕ ਕੇ ਪਾ ਕੇ ਖਾਈ ਜਾਂਦੇ, ਕਿਸੇ ਨੂੰ ਪਤਾ ਨਹੀਂ ਰੋਟੀ ਖਾਧੀ ਕਰਨਾ।
ਇਹ ਵੀ ਗੱਲ ਸਹੀ ਹੈ ਬਾਕੀ ਗੱਲ।
ਹੋਈ ਨਾ।
ਹਾਂ।
ਚਲੋ ਵਧੀਆ ਹੋ ਗਿਆ ਨਾ।
ਆ ਲਓ ਤੁਸੀਂ ਵੀ ਚਾਹ ਪੀਣੀ?
ਨਹੀਂ, ਚਾਹ ਨਹੀਂ, ਮੈਂ ਲੀੜੇ ਲੱਗੀ ਧੋਣ ਤੇ ਦੁੱਧ ਲੈਣ ਆ ਗਈ ਹਾਂ ਮੈਂ। ਰਘਬੀਰ ਨੇ ਨੀ ਪੀਣੀ ਚਾਹ? ਉਹਨੂੰ ਦੇ ਦੋ।
ਨਾ ਰੋਟੀ।
ਨਾ।
ਐ ਕਾਰਵਾਈ ਦੂਜੀ ਚੱਲਣ ਡਈ।
ਅਸੀਂ ਦੀਦੀ ਦੀ ਰਸੋਈ ਦੇ ਵਿੱਚ ਛਾਪਾ ਮਾਰ ਲਿਆ ਉਹਨਾਂ ਚਿਰ ਤੇ ਅਸੀਂ ਰੋਟੀ ਪਾਣੀ ਖਾ ਲਿਆ। ਦੀਦੀ ਘਰੇ ਨਹੀਂ ਗੇ।
ਪੀਓ ਤੁਸੀਂ।
ਮੈਂ ਕਿਹਾ ਦੀਦੀ ਘਰੇ ਨਹੀਂ ਗੇ ਤੇ ਅਸੀਂ ਰਸੋਈ 'ਚ ਛਾਪਾ ਮਾਰ ਲਿਆ ਉਹਨਾਂ ਚਿਰ ਅਸੀਂ।
ਅਸੀਂ ਇਦਾਂ ਹੀ ਕਰਦੇ ਆਂ।
ਵੀ ਆਂਦੇ ਘਰਾਂ ਵਾਲੇ ਘਰ ਨਹੀਂ, ਸਾਨੂੰ ਕਿਸੇ ਦਾ
ਸਾਨੂੰ ਕਿਸੇ ਦਾ ਡਰ ਨਹੀਂ। ਆਹੋ, ਅਸੀਂ ਆਪ ਹੀ ਰੋਟੀ ਪਾਣੀ ਖਾਧਾ ਤੇ ਨਾਲੇ ਨਾਲੇ ਭਾਜੀ ਨੂੰ ਖਵਾਇਆ। ਆ ਵੇਖੋ।
ਨਾਲੇ ਇਹਨਾਂ ਨੂੰ ਖਵਾ ਲਿਆ।
ਨਹੀਂ, ਨਾਲੇ ਅਸੀਂ ਭੈਣ ਜੀ ਵਾਸਤੇ ਵੀ ਪਕਾ ਕੇ ਰੱਖਿਆ ਐ ਸਵਾਰ ਕੇ ਰੱਖਿਆ।
ਭੈਣ ਜੀ ਵਾਸਤੇ ਪਕਾ ਕੇ ਰੱਖਿਆ ਵਾ, ਨਾਲੇ ਭਾਈ ਰੋਟੀ ਖਵਾ ਲੈ ਰਮਾਨ ਨਾਲ, ਇਹਨਾਂ ਨੂੰ ਵੀ ਖਵਾਈ ਆ।
ਭੈਣ ਜੀ ਨੂੰ ਵੀ ਪਤਾ ਲੱਗੂਗਾ ਵੀ ਆਉਂਦਿਆਂ ਨੂੰ ਰੋਟੀ ਪਾਣੀ ਪੱਕਾ ਵਾ।
ਰੋਟੀ ਪਾਣੀ ਪੱਕਾ ਆਉਂਦਿਆਂ ਨੂੰ ਸਾਰਾ ਹੈ ਨਾ।
ਆਂਟੀ ਸਾਡੀ ਵਿਚਾਰੀ ਬਿਮਾਰ ਆ ਤੇ ਵਿਚਾਰੀ ਬਾਹਰ ਨੂੰ ਵੇਖ ਲੈਂਦੀ, ਹੁਣ ਉਹ ਕੰਬਲ 'ਚ ਹੀ ਜ਼ਿਆਦਾ।
ਹਾਂ, ਜ਼ਿਆਦਾ ਕੰਬਲ ਦੇ ਵਿੱਚ ਰਹਿੰਦੇ ਆ।
ਆ ਚਾਹ ਮੈਨੂੰ ਲਈ ਆਉਂਦੀ, ਮੈਂ ਦੋਹਰੇ ਆਈ, ਮੈਂ ਦੁੱਧ ਭੁੱਲ ਦੁੱਧ ਭੁੱਲ ਗਈ।
ਨਹੀਂ, ਆਂਟੀ ਨਹੀਂ ਕਹਿਣਾ।
ਮੰਮੀ, ਬੀਬੀ।
ਬੀਬੀ ਕਹਿਣਾ ਵਾ।
ਇਹ ਮੇਰੀ ਬੀਬੀ ਆ।
ਹਾਂ, ਇਹ ਬੀਬੀ ਕਹਿਣਾ ਵਾ।
ਆਈ ਜਾਣ ਤੇ ਮੈਂ ਇੱਥੇ ਚੱਲ
ਬੀਬੀ ਕਹਿਣਾ ਵਾ।
ਭਾਜੀ ਫੁਲਕਾ।
ਮੈਂ ਬੀਬੀ ਕਹਿਣਾ ਵਾ, ਆਂਟੀ ਨਹੀਂ ਕਹਿਣਾ।
ਨਹੀਂ ਨਹੀਂ, ਬੀਬੀ, ਮੈਂ ਤੇ ਬੀਬੀ ਆਨੀ ਆ।
ਹਾਂ, ਬੀਬੀ ਕਹਿਣਾ ਵਾ।
ਤੇ ਮੇਰੇ ਮੂੰਹ ਆਂਟੀ ਨਿਕਲਦਾ।
ਆਹੋ, ਮੈਂ ਵੀ ਆਂਟੀ ਕਹਿ ਜਾਂਦਾ ਵਾ।
ਸ਼ਹਿਰ ਚ ਆਂਟੀਆਂ ਕਹਿੰਦੀਆਂ ਨਾ ਮੈਂ ਸਾਰਿਆਂ ਨੂੰ।
ਹਾਂ।
ਤੇ ਉਹੀ ਮੂੰਹ ਚੜ ਗਿਆ।
ਜਿਹੜਾ ਬੰਦਾ ਸ਼ਹਿਰੀ ਆ ਨਾ, ਉਹਦੀ ਗੱਲ ਦਾ ਥੋੜਾ ਜਿਹਾ ਫਰਕ ਪੈ
ਜਦੋਂ ਦੀ ਜੂਹ ਟੱਕਰਦੀ ਨਹੀਂ ਨਾ,
ਫਰਕ ਪੈ ਜਾਂਦਾ।
ਸਾਨੂੰ ਬੋਲ ਦਿੰਦੇ ਕਿ
ਉਦੋਂ ਬਸ ਮਾਤਾ ਤੇ ਬੀਬੀ ਕਹਿਣਾ।
ਹਾਂ, ਬੀਬੀ ਕਿਆ ਕਰ ਲੈਣਾ ਹੁਣ ਤੈਨੂੰ ਵੀ ਬੀਬੀ ਕਿਆ ਕਰਨਾ ਮੈਂ ਬੀਬੀ ਕਹਿਣਾ ਤੈਨੂੰ ਮੈਂ।
ਇਹ ਬੀਬੀ ਲੱਗਦੀ ਤੇ ਨਹੀਂ ਆ, ਇਹ ਦੀਦੀ ਲੱਗਦੀ, ਵੱਡੀ ਦੀਦੀ।
ਆਹੋ।
ਮਨੀ ਹੁਣੀ ਨਾ ਆਪਣੀ ਮੰਮੀ ਨੂੰ ਮਾਤਾ ਹੀ ਆਂਦੇ ਹੁੰਦੇ ਆ ਸ਼ੁਰੂ ਤੋਂ, ਤੇ ਉਹ ਬੜੀ
ਅਸੀਂ ਮਾਤਾ ਹੀ ਕਹਿਣਾ ਵਾ।
ਨਹੀਂ, ਸਾਡਾ ਮੇਰੇ ਜੇਠ ਦਾ ਮੁੰਡਾ ਵੱਡਾ ਤੇਰੇ ਵਾਂਗੂ ਵੀ ਸਾਨੂੰ ਮਾਤਾ ਹੀ ਆਂਦਾ।
ਮੇਰੀ ਮਾਸੀ ਜੀ ਆ ਤੇ ਉਹਨਾਂ ਦੇ ਕੋਈ ਬੇਟਾ ਨਹੀਂ ਹੈਗਾ ਤੇ ਬੇਟੀਆਂ ਹੀ ਆ ਉਹਨਾਂ ਦੇ, ਤੇ ਉਹਨਾਂ ਨੇ ਵੀ ਅਸੀਂ ਮਾਸੀ ਨੂੰ ਵੀ ਫੋਨ ਕਰਨਾ ਜਦੋਂ ਵੀ ਕਹਿਣਾ, ਉਹਨੂੰ ਵੀ ਕਹਿਣਾ ਵਾ, ਮਾਤਾ ਹੀ ਕਹਿਣਾ ਵਾ, ਮਾਤਾ ਹੀ ਕਹਿਣਾ ਵਾ, ਮਾਤਾ ਸਤਿ ਸ਼੍ਰੀ ਅਕਾਲ, ਉਹਨੇ ਕਹਿਣਾ ਹਾਂ ਸਤਿ ਸ਼੍ਰੀ ਅਕਾਲ। ਹਾਂ।
ਨਾਲੇ ਉਹ ਖੁਸ਼ ਬੜੇ ਹੁੰਦੇ।
ਖੁਸ਼ ਬੜਾ ਹੁੰਦੇ ਆ ਬਹੁਤ ਜ਼ਿਆਦਾ।
ਉਹਦੇ ਵਾਸਤੇ ਹੈਗੇ ਬਹੁਤ ਵੱਡੀ ਵਾਸਤੇ ਰੋਟੀਆਂ।
ਹਾਂ, ਬਹੁਤ ਵੱਡੀ ਵਾਸਤੇ ਹੈਗੀਆਂ।
ਹਾਂ, ਨਹੀਂ ਤੇ ਮੈਂ ਲਾ ਕੇ ਦੋ।
ਲੈ, ਮਾਤਾ ਨੂੰ ਪਹਿਲਾਂ ਫਿਕਰ ਪੈ ਗਿਆ ਵੱਡੀ ਬਹੂ ਦਾ।
ਬਣਦੀ
ਬਣਦੀ ਵੱਡੀ ਵੱਡੀ ਬਹੂ ਨਾਲ ਬਣਦੀ ਆ ਨਾ।
ਨਹੀਂ ਨਹੀਂ।
ਹਾਂ।
ਦੀ ਤੇਰੇ ਨਾਲ ਤੂੰ ਭਾਵੇਂ ਹੁਣ ਫੜਾ ਕੇ ਜਾਵੇਂ।
ਆਹੋ।
ਤੇਰਾ ਇਰਾਦਾ ਜਾ ਕੇ ਪਿੰਨੀਆਂ ਤੋਂ ਬਗੈਰ ਇਹਨੂੰ ਡਾਂਗਾ ਫੜਾ ਜਾ।
ਆਹੋ, ਡਾਂਗਾ ਫੜਾ ਜਾ।
ਉਹ ਵੀ ਜੇ ਵਿੱਚ ਡਾਂਗਾਂ ਤੋਂ ਡਰ ਜਾਂਦੇ ਤੇ ਵੱਡੇ ਦਾ ਆਪੇ ਡਰ ਹੁੰਦਾ ਵਾ, ਹਨਾ?
ਆਹ, ਇਹ ਤੇ ਗੱਲ ਸਹੀ ਵਾਕਈ ਗੱਲ ਆ।
ਕਰ ਲਾ ਸਹੀ ਹੈ, ਸਹੀ ਹੈ।
ਨਹੀਂ, ਮੈਂ ਇਹਨੂੰ ਕਿਹੜਾ ਮਾੜਾ ਕਹਿੰਦੀ ਆ?
ਨਾ ਨਾ।
ਉਹ ਤਾਂ ਸਾਡੀ ਨਾ ਉਹਦੇ ਵਿੱਚ ਵਾ ਨਾ।
ਉਹ ਤੇ ਸਾਡਾ
ਮੈਂ ਉਹਦੇ 'ਚ ਹੀ ਆਖਣ ਡਈ ਵੀਡੀਓ 'ਚ ਹੀ।
ਹਾਂ।
ਮੈਂ ਤੈਨੂੰ ਸੱਚੀ ਤੇ ਨਹੀਂ ਆਖਣ ਡਈ।
ਸਾਡਾ ਸੀਰੀਅਲ ਵਾ, ਸੀਰੀਅਲ ਦੇ ਹਿਸਾਬ ਨਾਲ ਚੱਲਦੇ ਆ। ਵੈਸੇ ਸਾਡੇ ਕਰੈਕਟਰ ਸਾਰੇ ਹੀ ਬਹੁਤ ਜ਼ਿਆਦਾ ਨਾਈਸ ਵਾ।
ਪਤਾ ਮੰਮੀ ਨੇ ਹੁਣ ਮੇਰੇ ਲਈ ਸਾਗ ਬਣਾ ਕੇ ਲਿਆਉਣਾ।
ਹਾਂ, ਕੰਮ ਲੈਣਾ ਕੋਈ ਗੁਰਮੀਤ ਕੋ ਸਿੱਖੇ। ਆਹੋ, ਮੈਂ ਤਾਂ ਹੀ ਕਹਿੰਦਾ ਕੰਮ ਲੈਣਾ ਕੋਈ ਗੁਰਮੀਤ ਕੋ ਸਿੱਖੇ।
ਹੁਣ ਡੱਬੀ ਚ ਵਾਲਾ।
ਮੰਮੀ, ਮੁਲੀਆਂ ਨਹੀਂ ਪਾਈ ਦੀਆਂ, ਦੱਸ ਮੈਨੂੰ ਪਹਿਲਾਂ।
ਪਾਈ ਦੇ ਤਾਂ
ਝੋਨਾ ਬਾਹਰ ਜਾ ਕੇ
ਆਹੋ, ਦੱਸ ਤੁਹਾਡੀ ਮੰਮੀ ਆ।
ਹਾਂ, ਨਹੀਂ ਨਹੀਂ, ਬਣਾ
ਏਦਾਂ ਥੋੜਾ।
ਆਹੋ, ਏਦਾਂ ਥੋੜਾ ਗੱਲ ਕਰੀਦੀ ਹੈ।
ਰੈਡੀਮੇਡ ਹੋ ਗਿਆ ਹੁਣ।
ਭਾਈ ਨੂੰ ਰੋਟੀ ਵੀ ਪੁੱਛ ਲਾ।
ਮੈਂ ਲਿਆਤੀ ਆ।
ਠੀਕ ਹੈ, ਫਿਰ ਕੋਈ ਗੱਲ ਨਹੀਂ ਆ।
ਚੱਲ ਕੋਈ ਨਹੀਂ, ਹੋ ਜਾਣਾ 5-7 ਦਿਨਾਂ ਨੂੰ ਬਥੇਰਾ ਹੋ ਜਾਣਾ, ਹਨਾ?
ਹੋ ਜਾਣਾ ਵਾ, ਥੋੜਾ ਜਿਹਾ ਪੱਤਿਆਂ ਕਰਕੇ ਨਹੀਂ ਬਣਾਉਣ ਡਈ ਮੈਂ ਵੀ ਨਾ।
ਨਹੀਂ, ਕੱਲ ਤੇ ਗੰਦਲਾਂ ਆਈਆਂ ਸੀ ਗੁਰਮੀਤ, ਬੜ ਬੜੀਆਂ ਮੋਟੀਆਂ।
ਤੇ ਇਸ ਟਾਈਮ ਤੇ ਨਾ ਇੱਕ ਉਦਾਂ ਸਾਰਾ ਸੀਜ਼ਨ ਸਿਆਲ ਗਰਮੀ ਹੋਵੇ ਤੇ ਬੀਬੀਆਂ ਨੇ ਸੂਟਾਂ ਦੀ ਗੱਲ, ਤੇ ਹੁਣ ਜਦੋਂ ਇਧਰੋਂ ਦਸੰਬਰ ਨਵੰਬਰ ਦਾ ਮਹੀਨਾ ਚੜ ਜਾਂਦਾ ਤੇ ਫਿਰ ਸਾਗ ਦੀ ਗੱਲ।
ਮੂਲੀ ਵਾਲੇ ਪਰੌਂਠੇ।
ਮੂਲੀ ਵਾਲੇ ਪਰੌਂਠੇ ਤੇ ਸਾਗ।
ਗੁਰਮੀਤ, ਮੇਰੇ ਲੈਣ ਨੂੰ ਕਲਰ ਹੋਇਆ ਕਿ ਨਹੀਂ ਹੋਇਆ?
ਹੋ ਗਿਆ ਆਂਟੀ ਜੀ, ਸਾਰਾ ਸਮਾਨ ਰਾਤੀ ਨਾ ਇਹ ਧੋਣ ਡੈ ਪਏ ਸਟੋਰ ਉੱਥੇ ਪੱਤੀ ਚ ਪਾਇਆ, ਉੱਥੇ ਪਿਆ, ਕੱਲ ਦੁਪਹਿਰੇ ਲਿਆਏ, ਸਾਨੂੰ ਲਿਆਉਂਦਾ ਦੁਕਾਨਾਂ ਤੋਂ ਨਹੀਂ ਸੀ ਚੇਤਾ, ਕੱਲ ਦਿਨੇ ਲਿਆਏ।
ਰਹਿ ਗਿਆ।
ਮੈਂ ਲੋਹੜੀ ਕੱਲ ਨੂੰ ਚੁੰਨੀ ਪਾਉਣੀ ਕੁੜੀ ਦੀ ਦੇਣੀ ਆ।
ਲੋਹੜੀ ਤੱਕ ਸੀਨਾ।
ਆਹੋ, ਹੁਣ ਤੂੰ
ਨਹੀਂ, ਆ ਜਾਊਗਾ ਕੱਲ ਨੂੰ।
ਕੋਈ ਨਹੀਂ, ਮੈਂ ਲੋਹੜੀ ਦਾ ਕੰਮ
ਉਹ ਵੀ ਕਦੀ ਨਾ ਕਦੀ ਆ ਹੀ ਜਾਊ, ਕੋਈ ਗੱਲ ਨਹੀਂ ਆਂਟੀ ਮੇਰਾ।
ਪਤਾ ਨਹੀਂ ਹੱਥ ਵਾਲ ਕੇ ਰੰਗ ਦੇ ਤੇ ਮੈਨੂੰ ਕਹਿਣੀ ਕਿ ਮੰਮੀ ਹੱਥੋਂ ਵਾਲੇ ਰੰਗ ਦੇ।
ਨਹੀਂ, ਕੋਈ ਨਹੀਂ, ਉਤਰ ਗੱਲ ਅਸਲ ਵਿੱਚ ਨਾ ਕੰਮ ਦੇ ਵਿੱਚ ਜ਼ਿਆਦਾ ਬਿਜੀ ਰਹਿੰਦਾ ਵਾ ਤੇ ਮੈਨੂੰ ਪਤਾ ਲੱਗਦਾ, ਮੈਨੂੰ ਜਿਹੜੀ ਚੀਜ਼ ਚੇਤਾ ਆ ਜਾਂਦੀ ਉਹ ਮੈਂ ਕਰ ਲੈਣਾ, ਨਹੀਂ ਤੇ ਕੋਈ ਗੱਲ ਨਹੀਂ ਹੈ, ਚੱਲਣ ਦੇ। ਦੀਦੀ ਉਹਨਾਂ ਨੇ ਫੋਟੋਆਂ ਦਿੱਤੀਆਂ, ਉਹ ਵੀ ਕੱਲ ਲੈ ਕੇ ਆਇਆ ਜਾ ਕੇ, ਤੇ ਉਹ ਵੀ ਦੁਕਾਨ ਤੇ ਪਈਆਂ ਹੁਣ, ਦੁਕਾਨ ਤੇ ਰੱਖੀਆਂ, ਕੱਲ ਲੈ ਕੇ ਆਇਆ ਵਾ।
ਥੋੜ੍ਹਾ ਜਿਹਾ ਕੋਈ ਸਮਾਨ ਸੀ, ਉਹ ਬਦਲ ਕੇ ਤੇ ਉਹਦੀਆਂ ਚੀਜ਼ਾਂ ਦੂਜੀਆਂ ਲਿਆਉਣੀਆਂ ਵਾ ਆਂਟੀ, ਉਹ ਨਹੀਂ ਟਾਈਮ ਲੱਗਣ ਡਿਆ।
ਉਹ ਨਹੀਂ ਟਾਈਮ ਲੱਗਣ ਦਾ ਇੱਕ ਤੇ ਮਾਤੀ ਵੱਜੀ ਪਈ ਆ।
ਮੈਂ 2:30 ਵਜੇ ਗਈ ਇੱਥੋਂ ਗੱਲ।
9 ਵਜੇ ਤੇ ਆਈ, 2:30 ਵਜੇ ਨਹੀਂ ਪਤਾ ਵਾ।
ਹਾਂ,
ਆਪੇ ਮਹੀਨੇ ਨੂੰ ਆ ਜਾਓ, ਉਹੀ ਸਹੀ ਹੈ, ਸਹੀ ਹੈ।
ਬਸ ਇਹ ਨਾ।
ਆ ਇਹ ਗੱਲ ਸਹੀ, ਵਾਕਈ ਗੱਲ ਮਹੀਨੇ ਨੂੰ ਆਉਣ ਵਾਲੀ ਗੱਲ ਆ ਕੇ।
ਕੀ ਆਂਦੇ, ਆਪਾਂ ਵੀ ਤੇ ਜਾਵਾਂਗੇ ਕਿਰਾਇਆ ਖਰਚ ਕੇ ਤੇ ਟਾਈਮ ਭੰਨਾਂਗੇ ਤੇ ਇਦਾਂ ਸਗੋਂ ਸਾਡਾ ਫ੍ਰੀ ਹੋ ਜਾਣਾ ਕੰਮ ਸਾਰਾ, ਹਨਾ?
ਆਹ ਸਾਡਾ ਫ੍ਰੀ ਹੋਣਾ ਵਾ।
ਪਰ ਮਹੀਨੇ ਨੂੰ ਆ ਜੇ,
ਹਾਂ, ਨਹੀਂ ਕੋਈ ਨਹੀਂ, ਕਿਸੇ ਦੇ ਫੋਨ ਤੇ ਚੇਤਾ ਕਰਾ ਦਿੱਤਾ ਜਾਵੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਤੇ ਕੋਈ ਗੱਲ ਨਹੀਂ ਆ।
ਪਰ ਮਹੀਨੇ ਨੂੰ ਆ ਜੇ, ਫ੍ਰੀ ਤੇ ਹੋਊਗਾ ਕੰਮ ਸਾਡਾ।
ਨਹੀਂ, ਹੋ ਜਾਊਗਾ ਉਹ, ਕੋਈ ਟੈਨਸ਼ਨ ਨਹੀਂ।
ਮੇਰਾ ਵੀ ਟਾਈਮ ਹੀ ਨਹੀਂ ਲੱਗਦਾ ਭੈਣ ਜੀ।
ਮੈਂ ਐਵੇਂ ਸ਼ੁਗਲ ਮੇਲਾ ਕਰਦੇ ਕਰਦੇ ਸਾਡਾ ਟਾਈਮ ਪਾਸ ਹੋ ਜਾਂਦਾ ਵਾ, ਗੱਲਾਂ ਬਾਤਾਂ ਨਿਕਲ ਜਾਂਦੀਆਂ, ਬਸ ਮਜ਼ਾ ਆਉਂਦਾ ਵਾ।
ਹਾਂ, ਵਧੀਆ ਟਾਈਮ ਪਾਸ ਹੋ ਜਾਂਦਾ।
ਸਾਨੂੰ ਵੇਖ ਲੈਂਦੇ ਸਾਰੇ, ਸਾਨੂੰ ਬੜੀ ਖੁਸ਼ੀ ਹੁੰਦੀ ਆ।
ਸ਼ਨੀਚਵਾਰ ਵੇਖ ਲਓ, ਮੈਂ ਬਟਾਲੇ
ਅੱਗੇ ਦਸੰਬਰ ਤੇ ਜੂਨ ਬੜਾ ਐ ਲੱਗਦਾ ਹੁੰਦਾ ਸੀ, ਪਤਾ ਨਹੀਂ ਕਿੰਨੇ ਚਿਰ ਪਿੱਛੋਂ ਆਇਆ।
ਚਾਚਾ।
ਹੁਣ ਪਤਾ ਹੀ ਨਹੀਂ ਲੱਗਦਾ ਦਸੰਬਰ ਕਦੋਂ ਆ ਗਿਆ ਤੇ ਜੂਨ ਕਦੋਂ ਆ।
ਜੂਨ ਕਦੋਂ ਆ ਗਿਆ, ਮਿੰਟੋ ਮਿੰਟੀ ਨਿਕਲ ਜਾਣਾ ਵਾ।
ਕਿਉਂ ਛੁੱਟੀਆਂ ਤੇ ਹੁੰਦਾ ਸੀ ਸਾਨੂੰ, ਅਸੀਂ ਪਿੰਡ ਜਾਣਾ, ਆਪਣੇ ਭੈਣ ਭਰਾਵਾਂ ਨੂੰ ਮਿਲਣਾ ਜਾ ਕੇ।
ਟਾਈਮ ਦੇਣਾ ਇਦਾਂ ਜਾਂਦਾ, ਉੱਡਦਾ ਮਿੰਟੋ ਮਿੰਟੀ ਦੇਣਾ।
ਹੁਣ ਇੱਥੇ ਪਤਾ ਨਹੀਂ ਲੱਗਦਾ, ਹੁਣ ਸਾਰੇ ਭੈਣ ਭਰਾ ਆਪਣੇ ਲੱਗਦੇ।
ਆ ਪਤਾ ਕੀ ਆ, ਹੁਣ ਸਾਰਾ ਦਿਨ ਜਿਹੜੀ ਟਾਈਮ ਨਿਕਲ ਜਾਂਦਾ ਵਾ ਤੇ ਫਿਰ ਝੱਟ ਹੀ ਟਾਈਮ ਨਿਕਲ ਜਾਂਦਾ ਵਾ,
ਹਾਂ,
ਹੁਣ ਨਾਲੇ ਗਾੜੀ ਸਿਆਲੀ ਦਿਨ ਆ ਗਏ, ਹੋਰ ਵੀ ਫਰਕ ਪੈਣਾ।
ਹਨਾ? ਹੁਣ ਸਿਆਲੀ ਦੇ ਨਾਲ ਹੋਰ ਫਰਕ।
ਹਾਂਜੀ,
ਸਿਆਲੀ ਤੇ ਰਹਿਣੇ, ਗੱਲਾਂ ਬਾਤਾਂ ਕਰਦੇ ਕਰਦੇ ਵਧੀਆ ਹੈ।
ਅੱਗੇ ਸਾਨੂੰ ਜੂਨ ਦੀ ਖਿੱਚ ਹੁੰਦੀ ਸੀ, ਜੂਨ 'ਚ ਛੁੱਟੀਆਂ ਹੋਣੀਆਂ, ਫੇਰ ਅਸੀਂ ਪਿੰਡ ਜਾਣਾ।
ਮਾਤਾ, ਮੇਰੀ ਗੱਲ ਸੁਣ, ਮਾਤਾ ਨੂੰ ਚਾਹ ਲਿਆ ਦੇ ਤੇ ਰਘਬੀਰ ਨੂੰ ਲਿਆ ਦੇ।
ਉਹ ਗੁਰਮੀਤ ਡਈ ਖਿਚੜੀ ਖਾਣ ਤੇ ਆਪਾਂ ਨੂੰ ਚਾਚੀ ਨੇ ਇਨਵਾਈਟ ਕੀਤਾ ਹੈ ਖਿਚੜੀ ਵਾਸਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਪੈਸ਼ਲ ਖਿਚੜੀ ਬਣਾਈ, ਉਹ ਆਂਦੇ ਜ਼ਰੂਰ ਖਾ ਕੇ ਜਾਣਾ।
ਹਾਂ, ਤੇ ਆਜੋ ਤੁਹਾਨੂੰ ਚਾਚੀ ਘਰੇ ਲੈ ਕੇ ਚੱਲਦੇ, ਨਾਲੇ ਖਿਚੜੀ ਖਵਾਉਣੇ ਆ। ਤੇ ਚਾਚੀ ਨੇ ਬਣਾਈ ਆ ਖਿਚੜੀ ਕੁੱਕਰ ਦੇ ਵਿੱਚ।
ਸਪੈਸ਼ਲ ਖਿਚੜੀ, ਖਿਚੜੀ ਬਣਾਈ ਜੋ ਅੱਜ।
ਹਾਂ, ਅੱਜ ਖਿਚੜੀ ਬਣਾਈ ਆ।
ਆਓ ਸਾਰੇ ਜਾਣੇ।
ਲੂਣ ਕਿੱਥੇ ਜੇ?
ਸਾਰੇ ਜਣੇ ਖਿਚੜੀ ਖਾਓ, ਆਜੋ ਸਾਰੇ ਜਣੇ।
ਘੱਟ ਵਾ ਲੂਣ, ਆ ਵੇਖ ਲੂਣ।
ਹਾਂਜੀ, ਮੈਂ ਥੋੜਾ ਜਿਹਾ ਪਾਣਾ।
ਹਾਂ, ਪਹਿਲਾਂ ਬਣਾਈ ਚਾਚੀ ਨੇ ਗੋਭੀ ਤੇ ਗਾਜਰਾਂ। ਹਾਂ, ਗਾਜਰਾਂ ਵੀ ਲਿਆਂਦੀਆਂ, ਗੋਭੀ ਵੀ ਲਿਆਂਦੀ ਆ ਤੇ
ਹਾਂਜੀ, ਗੋਭੀ ਤੇ ਗਾਜਰਾਂ ਲੈ ਲੈ।
ਉਹ ਹੀ ਨਾ, ਇਹ ਪਤਾ ਹੁਣ ਮੈਂ ਰੇਟ ਪੁੱਛਣਾ ਜਾ ਕੇ
ਨਾਲੇ
ਨਹੀਂ, ਆਹੋ, ਉਹ
ਗੋਭੀ ਗਾਜਰਾਂ ਦਾ। ਮਨੀ ਨੇ ਮੈਨੂੰ ਭਾਈ ਕੋਲੋਂ ਲੈਣ ਨਹੀਂ ਦਿੱਤੀਆਂ।
ਅੱਛਾ, ਬੜੀਆਂ ਸਸਤੀਆਂ ਵਾ, ਹਨਾ?
ਹਾਂ, ਸਬਜ਼ੀ ਨਹੀਂ ਲੈਣ ਦਿੱਤੀ।
ਹਾਂ।
ਸਬਜ਼ੀ ਮੈਂ ਕਿਹਾ ਵੀ ਨਾ, ਸਬਜ਼ੀ ਇਹ ਨਹੀਂ ਲੈਣੀ, ਉੱਥੋਂ ਹੀ ਕਾਦੀਆਂ ਤੋਂ ਸਬਜ਼ੀ ਲੈਣੀ ਆ।
ਕਾਦੀਆਂ ਲੈਣੀਆਂ ਤੇ ਜੇ ਕਾਦੀਆਂ ਗਾਜਰਾਂ ਮਹਿੰਗੀਆਂ।
ਅੱਛਾ, ਕਰ ਤੇ ਮਹਿੰਗੀਆਂ ਹੋਈਆਂ ਤੇ ਫੇਰ।
ਚਾਚੀ, ਮੈਂ ਨਾ ਪਰਸੋਂ ਗਈ ਸੀ, ਪਰਸੋਂ ਦੀ ਗੱਲ ਹੈ, ਅਜੇ
ਹੂੰ ਹੂੰ
ਹਾਂ, ਪਰਸੋਂ ਨੇ।
ਪਰਸੋਂ 80 ਰੁਪਏ ਗਾਜਰਾਂ ਦੱਸਣ ਡੇ ਸੀ ਉੱਥੇ।
ਅੱਛਾ ਅੱਛਾ, ਠੀਕ ਠੀਕ ਆ।
ਹਾਂਜੀ, ਸਾਡੇ ਕਾਦੀਆਂ ਸਬਜ਼ੀ ਬਹੁਤ ਮਹਿੰਗੀ ਆ, ਬਟਾਲੇ ਸਸਤੀ ਹੁੰਦੀ ਆ, ਹਰਚੋਵਾਲ ਸਸਤੀ ਹੁੰਦੀ ਆ।
ਇੱਥੇ ਸਸਤੀ ਹਰਚੋਵਾਲ।
ਹਾਂ,
ਹਾਂਜੀ,
ਭਾਈ ਇੱਥੇ ਵੀ ਆਉਂਦੇ, ਕਈ ਮਹਿੰਗੀ ਲਾਉਂਦੇ, ਕਈ ਸਸਤੀ ਲਾ ਲੈਂਦੇ ਆ।
ਉਹ ਥੋੜੀ ਜਿਹੀ ਨਾ ਕਾਦੀਆਂ ਜਿਹੜਾ ਸ਼ਹਿਰ ਆ, ਥੋੜੀ ਜਿਹੀ ਪੈ ਜਾਂਦਾ ਵਾ, ਮਤਲਬ ਕਿ ਜਿਵੇਂ ਸਪੈਸ਼ਲ ਜਿਹਾ ਪੈ ਜਾਂਦਾ ਵਾ ਉੱਥੇ ਸਾਰੇ ਰਹਿਣ ਵਾਲੇ
ਪੈ ਜਾਂਦਾ ਵਾ, ਹਾਂ।
ਸ਼ਹਿਰ ਦੇ ਵਿੱਚ ਸਬਜ਼ੀ ਵੈਸੇ ਮੰਡੀ ਤੋਂ ਆਉਂਦੀ ਸਾਰੀ, ਤਾਂ ਕਰਕੇ ਮਹਿੰਗੀ ਆ।
ਨਾ। ਹਾਂ, ਮਹਿੰਗੀ ਆ ਸਬਜ਼ੀ।
ਨਾਲੇ ਕਾਦੀਆਂ 'ਚ ਪੈਸਾ ਜ਼ਿਆਦਾ ਵਾ।
ਨਹੀਂ, ਸਹੀ ਗੱਲ ਆ।
ਹਨਾ, ਕਾਦੀਆਂ 'ਚ ਪੈਸਾ ਜ਼ਿਆਦਾ ਤਾਂ ਕਰਕੇ ਤੇ ਮਹਿੰਗੀ ਲਾਉਂਦੇ ਆ।
ਨਹੀਂ, ਉਹ ਥੋੜਾ ਸਪੈਸ਼ਲ ਜਿਹਾ ਸ਼ਹਿਰ ਪੈ
ਹਾਂ, ਉੱਥੇ ਸੇਵ
ਤਾਂ ਹੀ
ਜਾਂਦਾ ਹੈ।
ਜੋਬ ਜ਼ਿਆਦੇ ਆ ਨਾ,
ਕਰਕੇ ਸਪੈਸ਼ਲ ਆ।
ਹੈ ਭਾਵੇਂ ਛੋਟਾ ਸ਼ਹਿਰ, ਪਰ ਸਾਰੇ ਵਧੀਆ ਵਾ ਉੱਥੇ ਰਹਿਣ ਵਾਲੇ, ਸਾਰੇ ਵਧੀਆ ਵਾ।
ਹਨਾ? ਹੂੰ ਹੂੰ ਨਹੀਂ, ਸੌਖੇ ਆ ਉੱਥੇ, ਵਧੀਆ ਰਹਿਣ ਵਾਲੇ,
ਹੂੰ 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 ਹੂੰ
ਤੇ ਹਾਂਜੀ, ਸਭ ਜੌਬ ਵਾਲੇ ਆ ਉੱਥੇ, ਹੈ ਥੋੜੀ ਜਿਹੀ ਮਹਿੰਗਾਈ।
ਨੌਕਰੀਆਂ ਵਾਲੇ ਸਾਰੇ, ਹਨਾ? ਹੂੰ ਨਾਲੇ ਪਿੰਡਾਂ 'ਚ ਤੇ ਹੁੰਦੇ ਆ ਦਿਹਾੜੀਆਂ ਟੱਪੇ ਲਾ ਕੇ ਤੇ ਅਗਲੇ ਫਿਰ ਉਸ ਹਿਸਾਬ ਨਾਲ ਪੈਸੇ ਹੋਣੇ, ਹਨਾ?
ਬਿਲਕੁਲ ਬਿਲਕੁਲ ਬਿਲਕੁਲ।
ਤੇ ਫਿਰ ਸਸਤੀ ਸਬਜ਼ੀ ਲਾਉਣੀ ਉਹਨਾਂ ਨੇ।
ਨਹੀਂ, ਸਬਜ਼ੀ ਵੀ ਸਸਤੀ ਵੀ ਲਾਉਣੀ ਨਾਲੇ।
ਨਹੀਂ ਆਂਟੀ ਜੀ, ਦਿਹਾੜੀ ਵਾਲੇ ਦਾ
ਆਹ ਭੋਈ ਚਾਚੀ ਕਿੱਥੋਂ ਲਿਆਂਦਾ ਵਾ?
ਇਹ ਹਜੂਰ ਸਾਹਿਬ ਤੋਂ ਲਿਆਂਦਾ ਜੋ।
ਆ ਹਜੂਰ ਸਾਹਿਬ ਤਾਂ ਹੀ ਲਿਖਿਆ ਉੱਤੇ ਹੈ।
ਹਾਂ, ਲਿਖਿਆ ਤਾਂ ਹੀ ਸਪੈਸ਼ਲ ਲਿਖਿਆ।
ਸਪਾਈਸ।
ਇਹ ਕੰਘਾ ਵੀ ਟੁੱਟਾ ਲਾਇਆ ਜੋ, ਇਹਦਾ ਸੰਸਕਾਰ ਕਰਨਾ ਸੀ ਤੇ ਫਿਰ ਇੱਥੇ ਹੀ ਰੱਖ ਦਿੱਤਾ ਉਦੋਂ ਦਾ।
ਨਹੀਂ ਨਹੀਂ, ਉਦਾਂ ਉਹ ਬਹੁਤ ਵਧੀਆ ਲੱਕੜ ਦਾ ਬੜਾ ਸੋਹਣਾ ਬਣਿਆ ਹੋਇਆ ਹੈ ਨਾ।
ਲੱਕੜ ਦਾ ਤੇ ਉਹ ਟੁੱਟ ਗਿਆ ਨਾ, ਤੇ ਉਹਦਾ ਸੰਸਕਾਰ ਕਰਨਾ ਸੀ ਤੇ ਫਿਰ ਏਦਾਂ ਰੱਖਿਆ ਹੀ ਨਹੀਂ, ਕੀਤਾ ਹੀ ਨਹੀਂ ਆ।
ਹੂੰ ਹੂੰ ਹੂੰ
ਤੇ ਉਹਦਾ ਹਾਂ ਕੰਘੇ ਨਾਲ ਸਿਰ ਵਾਹੁੰਦੇ ਆ, ਕੰਘੀ ਨਾਲ ਨਹੀਂ ਸਿਰ ਵਾਹਿਆ ਕਿਤੇ।
ਠੀਕ ਹੈ।
ਸਹੀ ਗੱਲ।
ਇਹ ਲੱਕੜ ਦਾ ਬਣਿਆ ਹੈ ਨਾ ਕੰਘਾ? ਲੱਕੜ ਦਾ ਕੰਘਾ ਹੈ।
ਆਹ ਲੱਕੜ ਦਾ ਵਾ।
ਹਾਂ, ਸੋਹਣਾ ਸੋਹਣਾ ਹੈ ਲੱਕੜ ਦਾ ਕੰਘੇ ਨਾਲ। ਵੈਸੇ ਆਂਦੇ ਜਾਂ ਹਾਥੀ ਦੇ ਦੰਦ ਦੇ ਕੰਘੇ ਨਾਲ ਸਿਰ ਵਾਹੁਣਾ ਚਾਹੀਦਾ ਵਾ।
ਇਹ ਤਾਂ ਮੇਰੇ ਕੋਲ ਇਹਦਾ ਸਿਰ ਵਾਹੁੰਦੇ ਨਹੀਂ ਤੇ ਆਹ ਡਿੱਗ ਗਿਆ ਸੀ, ਡਿੱਗ ਕੇ ਤਾਂ ਨੁੱਕਰ ਟੁੱਟ ਗਈ ਆ।
ਠੀਕ
ਇਹ ਮੈਨੂੰ ਕਿੱਦਾਂ ਦੇ ਆਖਣ ਸੰਸਕਾਰ ਕਰਦੇ ਤੇ ਮੈਂ ਦੋ ਤਿੰਨ ਵਾਰ ਚੁੱਲ੍ਹੇ ਵੱਲ ਨੂੰ ਲੈ ਕੇ ਗਈ ਆ ਤੇ ਮੇਰੇ ਕੋਲ ਜਾ ਹੀ ਨਹੀਂ ਹੋਇਆ ਤੇ ਮੈਂ ਇੱਥੇ ਰੱਖ ਦਿੱਤਾ ਸੀ।
ਫੇਰ ਇੱਥੇ ਰੱਖਤਾ ਤਾਂ ਹੀ ਕਰਕੇ ਚੇਤਾ ਭੁੱਲ ਗਿਆ।
ਹੁਣ ਦੂਜਾ ਬੰਨਾ ਕਰ ਦਿੰਦੇ, ਟੁੱਟਾ ਬੰਨਾ ਥੱਲੇ ਕਰਤਾ ਵਾ।
ਠੀਕ ਹੈ।
ਹਾਂਜੀ।
ਹਾਂ।
ਸਹੀ ਗੱਲ, ਲੂਣ ਥੋੜਾ ਜਿਹਾ ਘੱਟ
ਇਹ ਮੈਨੂੰ ਗੁੱਸਾ ਕਰਦੇ, ਕਹਿੰਦੇ ਇਹ ਹਜੂਰ ਸਾਹਿਬ ਲਿਖਿਆ, ਇਹ ਚ ਕੰਘੇ ਨਹੀਂ ਰੱਖਣੇ ਤੇ ਕੰਘੀਆਂ ਇਹ ਤਾਲੇ ਟੰਗ ਦਿੱਤੇ ਏਦਾਂ ਹੀ।
ਅੱਛਾ।
ਹਾਂਜੀ।
ਤਾਲੇ ਚਾਬੀ ਹਨਾ।
ਨਹੀਂ, ਚਾਬੀਆਂ ਚੂਬੀਆਂ ਵਗੈਰਾ ਥੱਲੇ ਟੰਗਿਆ ਕਰੋ, ਉੱਤੇ ਨਾ ਰੱਖਿਆ ਕਰੋ ਭਾਵੇਂ।
ਨਹੀਂ, ਹਾਂ, ਕੰਘਾ ਹੀ ਰੱਖਿਆ ਖਾਲੀ, ਓਦਾਂ ਆਪਾਂ ਕੰਘੀ ਕੰਘਾ ਨਹੀਂ ਰੱਖਣਾ ਇੱਥੇ।
ਥੱਲੇ ਚਾਬੀਆਂ ਵਗੈਰਾ। ਵੈਸੇ ਖਿਚੜੀ ਕਿੱਦਾਂ ਦੀ ਲੱਗੀ ਤੈਨੂੰ ਗੁਰਮੀਤ?
ਲੂਣ ਘੱਟ ਵਾ।
ਥੋੜਾ ਜਿਹਾ ਮੈਨੂੰ ਲੂਣ ਘੱਟ ਲੱਗਾ ਸੀ, ਮੈਂ ਪਾ ਲਿਆ।
ਬਾਕੀ ਖਿਚੜੀ ਬਹੁਤ ਸਵਾਦ। ਹਾਂ ਚਾਚੀ ਜੀ, ਵੈਸੇ ਉੱਥੋਂ ਦਾ ਹਾਂ, ਲੂਣ ਘੱਟ ਖਾਂਦੇ ਖਿਚੜੀ ਚਾਚੀ ਥੋੜਾ, ਤਾਂ ਕਰਕੇ।
ਲੂਣ ਜ਼ਿਆਦਾ ਖਾਂਦੇ ਨੇ, ਆਪਾਂ ਲੂਣ ਥੋੜਾ ਘੱਟ।
ਹਾਂ, ਉਧਰ ਡਏ ਆ।
ਤੇ ਨਹੀਂ ਖਾਣੀ ਕਿਸੇ ਨੇ ਖਿਚੜੀ? ਉਹ ਚਾਚਾ।
ਚਾਚਾ ਜੀ ਵੀ ਡਏ ਆ ਖਿਚੜੀ ਖਾਣ।
ਇਹਨਾਂ ਦੀ ਫੇਵਰੇਟ ਖਿਚੜੀ ਜੋ।
ਉਹਨਾਂ ਨੂੰ ਨਾ ਥੋੜਾ ਜਿਹਾ ਵੀਡੀਓ ਦੀ ਛੇਤੀ ਆ, ਉਹਨਾਂ ਨੇ
ਠੀਕ ਆ।
ਛੇਤੀ ਆ।
ਵੀਡੀਓ ਬਣਾਉਣੀ ਜਾ ਕੇ।
ਭਾਈ ਨੇ ਵੀਡੀਓ ਹੋਰ ਹੀ ਬਣਾਉਣੀ ਤਾਂ ਕਰਕੇ ਤੇ ਹਾਂ ਉਧਰ ਜਾਣਾ ਵਾ, ਤਾਂ ਕਰਕੇ ਉਹਨਾਂ ਨੇ ਜਾਣਾ ਵਾ ਜਲਦੀ, ਤਾਂ ਹੀ ਚਲੇ ਗਏ।
ਮੈਂ ਕਿਹਾ ਆਜੋ ਚੱਲੀਏ ਖਾਈਏ, ਤੇ ਉਹ ਕਹਿੰਦੇ ਖਿਚੜੀ ਤੇ ਬੜੀ ਨਹੀਂ, ਉਹ ਇੱਥੇ ਹੀ ਨੇ, ਜਾਂਦੇ ਹੋਣੇ ਬੀਜੀ ਕੋ ਬੈਠੇ।
ਤੇ ਭੈਣ ਜੀ ਰਾਣੀ ਚਲ ਗਈ ਆ? ਅੱਛਾ, ਠੀਕ ਠੀਕ।
ਉਹ ਆਂਦੇ ਕੋਈ ਨਹੀਂ, ਮੈਂ ਆਂਦੀ ਮੈਨੂੰ ਭੁੱਖ ਨਹੀਂ ਹੈਗੀ, ਤਾਂ ਕਰਕੇ ਮੈਂ ਖਾਣੀ ਨਹੀਂ ਆ।
ਹਾਂ।
ਚਲੋ, ਮੇਰੇ ਨਾ ਮੂੰਹ 'ਚ ਪਾਣੀ ਆ ਰਿਹਾ, ਮੈਂ ਵੀ ਖਿਚੜੀ ਖਾਣੀ ਆ। ਓਕੇ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ ਫੇਰ।
ਤੇ ਸਾਨੂੰ ਦੱਸਿਓ ਲੂਣ ਮਿਰਚ ਕਿੱਦਾਂ ਕੀ।
ਹਾਂ, ਲੂਣ ਮਿਰਚ ਕਿੱਦਾਂ ਦਾ ਹੈ। ਤੇ ਜਿਹਨੇ ਜਿਹਨੇ ਖਿਚੜੀ ਖਾਣੀ ਸਾਰੇ ਆ ਜਾਓ ਫਿਰ ਖਿਚੜੀ ਖਾਈਏ ਤੁਹਾਨੂੰ।
ਹਾਂ, ਤੁਹਾਨੂੰ ਚੰਗੀ ਲੱਗੀ ਹੈ ਤਾਂ ਕਲਰ ਕੁਲਰ ਖਿਚੜੀ ਦਾ।
ਓਕੇ ਜੀ।